ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤਰ੍ਹਾਂ ਤਰ੍ਹਾਂ ਦੇ ਲੰਗਰ ਆਪਣੇ ਪੰਜਾਬ ਦੇ ਵਿੱਚ ਲੱਗਦੇ ਦੇਖਦੇ ਹਾਂ, ਪਰ ਅੱਜ ਵਿਲੱਖਣ ਪ੍ਰਕਾਰ ਦਾ ਲੰਗਰ, ਬੂਟਿਆਂ ਦਾ ਲੰਗਰ, ਕਿਉਂਕਿ ਅੱਗੇ ਮਹੀਨਾ ਜਿਹੜਾ ਸਾਉਣ ਦਾ ਹੈ ਤੇ ਉਹਦੇ ਵਿੱਚ ਜਿਹੜੇ ਬੂਟੇ ਨੇ ਉਹਨਾਂ ਦੇ ਚੱਲਣ ਦੇ ਚਾਂਸ ਬਹੁਤ ਜ਼ਿਆਦਾ ਵਧ ਜਾਂਦੇ ਨੇ। ਇਸ ਕਰਕੇ ਇੱਕ ਤਾਂ ਮੀਰੀ ਪੀਰੀ ਦਿਵਸ ਨੂੰ ਸਮਰਪਿਤ ਹੈ ਗੁਰ ਕੀ ਸੇਵਾ ਗਰੁੱਪ ਗੱਤਕਾ ਅਖਾੜਾ ਜਿਹੜਾ, ਉਹਦੇ ਵੱਲੋਂ ਅਸੀਂ ਇਹ ਲੰਗਰ ਲਗਾ ਰਹੇ ਹਾਂ। ਇਹ ਸਾਰੇ ਸਿੰਘਾਂ ਨੂੰ, ਸਾਰੇ ਜਿਹੜੇ ਸਿੰਘ ਪਿੱਛੇ ਖੜ੍ਹੇ ਨੇ, ਦਿਖਾ ਦਿਓ ਬਾਬਾ ਜੀ ਇੱਕ ਵਾਰੀ ਸਾਰੇ ਸਿੰਘਾਂ ਨੂੰ, ਸਾਰੇ ਸਿੰਘ ਦਿਖਾ ਦਿਓ ਇੱਕ ਵਾਰੀ।
ਸਾਰੇ ਘੁੰਮ ਕੇ ਦਿਖਾ ਦਿਓ ਇੱਕ ਵਾਰੀ।
ਇਹ ਸਾਰੇ ਸਿੰਘ ਨੇ ਗੱਤਕੇ ਅਖਾੜੇ ਦੇ ਜਿਹੜੇ ਸੇਵਾ ਵਿੱਚ ਇਹ ਸਾਡੇ ਲੱਖਾ ਵੀਰ, ਇਹ ਲੱਖਾ ਵੀਰ ਹੈ ਜਿਹੜੇ ਵੈਸੇ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ।
ਕਾਲੂ ਬਾਈ, ਤੂੰ ਵੀ ਆ ਜਾਂਦਾ।
ਉਹ ਗੱਤਕੇ ਗਰੁੱਪ ਦੀ ਫੋਟੋ ਹੈ ਸਾਡੇ ਦੀ। ਤੇ ਆ ਜਾ ਪਿੱਛੇ। ਤੇ ਇੱਥੇ ਅਸੀਂ 200 ਤੋਂ 250 ਬੂਟਾ ਲੈ ਕੇ ਆਉਂਦਾ ਸੀ, ਜਿਸ 'ਚੋਂ 50 ਕੁ ਬੂਟੇ ਅਸੀਂ ਪਹਿਲਾਂ ਘਰ ਤੋਂ ਜਿਹੜੇ ਨੇ ਉਹ ਸੇਵਾ ਕੀਤੀ, ਘਰ ਤੋਂ ਇੱਕ ਇੱਕ ਬੂਟਾ, ਦੋ ਦੋ ਬੂਟੇ ਜਿੰਨੀ ਲੋੜ ਸੀ ਸਾਰਿਆਂ ਨੂੰ ਦਿੱਤੀ ਅਸੀਂ। ਉਦੋਂ ਅਸੀਂ ਨੰਬਰ ਨਹੀਂ ਸੀ ਲਿਖਦੇ, ਪਰ ਹੁਣ ਅਸੀਂ ਨੰਬਰ ਤੇ ਨਾਮ ਤੇ ਬੂਟੇ ਦੀ, ਜਿਹੜਾ ਬੂਟਾ ਲੈ ਕੇ ਜਾ ਰਿਹਾ ਉਹਦੀ ਕੁਆਲਿਟੀ ਤੇ ਕੁਆਂਟਿਟੀ ਲਿਖਦੇ ਹਾਂ। ਇਹਦਾ ਕਾਰਨ ਇਹ ਹੈ ਵੀ ਇੱਕ ਤਾਂ ਅਸੀਂ ਆਪਣਾ ਨੰਬਰ ਦਿੰਦੇ ਹਾਂ ਉਹਨਾਂ ਨੂੰ ਵੀ ਜਦੋਂ ਤੁਸੀਂ ਬੂਟਾ ਲਾਉਂਦੇ ਹੋ ਤਾਂ ਇਹਦੀ ਇੱਕ ਸਾਨੂੰ ਫੋਟੋ ਭੇਜਣੀ ਹੈ, ਕਿਉਂਕਿ ਕਈਆਂ ਨੂੰ ਬੂਟੇ ਲੈ ਜਾਂਦੇ ਨੇ, ਲੈ ਜਾ ਕੇ ਰੱਖ ਲੈਂਦੇ ਨੇ, ਉਹ 4-5 ਦਿਨਾਂ ਬਾਅਦ ਜਦੋਂ ਫੋਨ ਕਰਦੇ ਬੂਟਾ ਲਾਇਆ, ਉਹ ਕਹਿੰਦੇ ਨਹੀਂ ਜੀ ਪਿਆ ਹਲੇ। ਇਸ ਕਰਕੇ ਹਰੇਕ ਨੂੰ ਨੰਬਰ ਅਸੀਂ ਦੇ ਰਹੇ ਹਾਂ।
ਸਹੀ ਗੱਲ ਹੈ ਜੀ।
ਬਈ ਇਹ ਨੰਬਰ ਜਿਹੜਾ ਹੈ, ਇਹ ਨੰਬਰ ਤੇ ਤੁਸੀਂ WhatsApp ਜਿਹੜੀ ਫੋਟੋ ਪਾਓਗੇ, ਅਸੀਂ ਮੈਂਸ਼ਨ ਵੀ ਕਰਾਂਗੇ ਜਦੋਂ ਅੱਗੇ ਇੱਕ ਵੀਡੀਓ ਅਸੀਂ ਬਣਾਵਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਬੂਟੇ ਇਕੱਠੇ ਕੀਤੇ ਆ, ਕਿੱਦਾਂ ਕਿੱਦਾਂ ਅਸੀਂ ਬੂਟੇ ਕਿੱਥੋਂ ਕਿੱਥੋਂ ਲੈ ਕੇ ਆਂਦੇ ਆ, ਉਹ ਸਾਰਾ ਕੁਝ ਅਸੀਂ ਇੱਕ ਵੀਡੀਓ ਦੇ ਵਿੱਚ, ਵੀਡੀਓ ਰਾਹੀਂ ਤੁਹਾਨੂੰ ਦੱਸਾਂਗੇ।
ਸੇਵਾ ਜੀ।
ਤੇ ਇਹ ਸੇਵਾ ਬਿਲਕੁਲ, ਹਾਂਜੀ, ਬਿਲਕੁਲ ਫ੍ਰੀ ਬੂਟੇ ਨੇ, ਕੋਈ ਵੀ ਲਿਜਾ ਸਕਦਾ, ਪਰ ਇੱਕ ਘਰ ਦੇ ਵਿੱਚ ਅਸੀਂ ਇੱਕ ਬੂਟਾ, ਹੁਣ ਕੀ ਕੀਤਾ ਵੀ ਜਿਹੜਾ ਵੀ ਲੈ ਕੇ ਜਾਊਗਾ ਇੱਕ ਘਰ ਦੇ ਵਿੱਚ ਇੱਕ ਬੂਟਾ, ਉਹ ਭਾਵੇਂ ਜਾਮਣ ਦਾ ਲੈ ਜੇ, ਆਪਣਾ ਸੁਹਾਂਜਣੇ ਦਾ, ਸੁਹਾਂਜਣਾ ਮਸਟ, ਹਾਂਜੀ, ਸੁਹਾਂਜਣਾ ਦੇ ਬੂਟੇ ਸਾਡੇ ਕੋਲ ਪਹੁੰਚੇ ਨੇ।
ਬੂਟੇ ਦਿਖਾ ਦਿਓ ਸਾਰੇ, ਸਾਰੇ ਪ੍ਰਕਾਰ ਦੇ ਬੂਟੇ।
ਇਹ ਸੁਹਾਂਜਣੇ ਦਾ ਬੂਟਾ ਜੀ।
ਬੂਟੇ ਦਿਖਾ ਦੇ ਬੁੱਗੇ ਸਾਰੇ ਪ੍ਰਕਾਰ ਦੇ।
ਇਹ ਬੂਟਾ ਸੁਹਾਂਜਣੇ ਦਾ, ਇਹਦੇ ਸਾਡੇ ਕੋਲ 50 ਤੋਂ 60 ਪੀਸ ਆਏ ਸੀਗੇ, ਜਿਸ ਚੋਂ ਮੇਰੇ ਖਿਆਲ 30-35 ਪੀਸ ਰਹਿ ਗਏ। ਇਹ ਅਮਰੂਦ ਹੈ ਜੀ, ਉਹ ਅਮਰੂਦਾਂ ਦੇ ਬੂਟੇ ਨੇ। ਪਰਾਂ ਜਾਮਣ ਪਿਆ, ਉਧਰ ਅੰਬ ਪਿਆ ਜੀ। ਇੱਦਾਂ ਕੁਝ ਛਾਂ ਵਾਲੇ ਬੂਟੇ ਨੇ ਜਿਹੜੇ ਅਸੀਂ ਸੜਕ ਤੇ ਲਾਵਾਂਗੇ, ਜਾਂ ਗੁਰਦੁਆਰੇ ਤੋਂ ਜਿਹੜੀ ਸੜਕ ਹੈ ਜਾਂ ਟੈਂਕੀ ਦੇ ਕੋਲ ਜਿਹੜੀ ਸੜਕ ਦੇ ਨਾਲ ਨਾਲ ਅਸੀਂ, ਸਾਡੀ ਪਹਿਲਾਂ ਸਲਾਹ ਸੀ ਵੀ ਆਪ ਲਾ ਕੇ ਆਈਏ, ਪਰ ਇੰਨੇ ਜ਼ਿਆਦਾ ਬੂਟੇ ਲਾਉਣੇ ਸਾਡੀ ਟੀਮ ਵਾਸਤੇ ਜਾਂ ਸਾਡੇ ਵਾਸਤੇ ਬੜਾ ਔਖਾ ਕੰਮ ਸੀ। ਇਸ ਕਰਕੇ ਅਸੀਂ ਲੋਕਾਂ ਦੀ ਹੈਲਪ ਲੈ ਰਹੇ ਹਾਂ। ਲੋਕਾਂ ਦੇ ਘਰਾਂ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਇੱਕ ਬੂਟਾ ਜੇ ਪਹੁੰਚਾਤਾ, 3 ਕਰੋੜ ਆਬਾਦੀ ਹੈ ਪੰਜਾਬ ਦੀ, ਤੇ ਜੇ ਹਰ ਇੱਕ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਸਿਰਫ ਇੱਕ ਇੱਕ ਬੂਟਾ ਹੀ ਲਾਣਾ ਸ਼ੁਰੂ ਕਰ ਦੇਵੇ ਤੇ 3 ਕਰੋੜ ਬੂਟੇ ਜਿਹੜੇ ਨੇ ਉਹ ਚੱਲ ਜਾਣਗੇ, ਲੱਗ ਜਾਣਗੇ। 3 ਕਰੋੜ ਬੂਟੇ ਲੱਗਣ ਦੇ ਨਾਲ ਅਗਲੇ ਸਾਲ ਗਰਮੀ ਦੇ ਵਿੱਚ ਜਿਹੜਾ ਨਿਜਾਤ ਮਿਲੇ, ਗਰਮੀ ਦੇ ਵਿੱਚ ਜਿਹੜੀ ਇਸ ਟਾਈਮ ਗਰਮੀ ਹੈ, 3 ਕਰੋੜ ਬੂਟਾ ਲੱਗਣ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਗਰਮੀ ਦਾ ਜਿਹੜਾ ਟੈਂਪਰੇਚਰ ਹੈ, ਜਦ 45, 46 ਜਾ ਰਿਹਾ, 30 ਤੋਂ 35 ਟੈਂਪਰੇਚਰ ਰਹਿ ਜਾਊਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪੱਕਾ ਕੀਤਾ ਹੈ ਬਈ ਮੀਰੀ ਪੀਰੀ ਦਿਵਸ ਤੇ ਅਸੀਂ ਘੱਟੋ ਘੱਟ 100 ਬੂਟਾ ਤੇ ਅਸੀਂ ਵੰਡਿਆ ਕਰਾਂਗੇ। ਭਾਵੇਂ ਅਸੀਂ ਆਪਣੇ ਪਿੰਡ 'ਚ ਵੰਡੀਏ, ਭਾਵੇਂ ਬਾਹਰ ਜਾ ਕੇ ਵੰਡੀਏ, 100 ਬੂਟੇ ਦੀ ਸੇਵਾ ਅਸੀਂ ਇਹ ਪੱਕਾ ਹੀ ਲਿਆ ਕਰਾਂਗੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਪਿੱਛੇ ਮੀਰੀ ਪੀਰੀ ਦਿਵਸ ਲੰਘ ਕੇ ਗਿਆ ਜੀ, ਉਹਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਗੁਰ ਕੀ ਸੇਵਾ ਗਰੁੱਪ ਗੱਤਕਾ ਅਖਾੜਾ ਨੇ ਮੋਹਾਲੀ ਤੋਂ ਦੂਜਾ ਪ੍ਰਾਈਜ਼ ਜਿਹੜਾ ਹਾਸਲ ਕੀਤਾ ਸੀਗਾ। ਉਹਦੀ ਖੁਸ਼ੀ 'ਚ ਲਾ ਲਓ ਜਾਂ ਮੀਰੀ ਪੀਰੀ ਦੀਆਂ ਤਲਵਾਰਾਂ ਗੁਰੂ ਧਾਰਨ ਕੀਤੀਆਂ ਗੁਰੂ ਸਾਹਿਬ ਨੇ, ਉਹਦੀ ਖੁਸ਼ੀ ਲਾ ਲਓ, ਜੋ ਮਰਜ਼ੀ ਲਾ ਲਓ ਇਹਨੂੰ, ਇਹ ਅਸੀਂ ਖੁਸ਼ੀ ਬਿਆਨ ਕਰਨ ਦਾ ਜਾਂ ਪ੍ਰਗਟ ਕਰਨ ਦਾ ਇੱਕ ਚੰਗਾ ਚੰਗਾ ਇੱਕ ਕਹਿ ਲਓ ਵੀ ਮੌਕਾ ਆ, ਮੌਕਾ ਜਾਂ ਕਹਿ ਲਓ ਜਾਂ ਇੱਕ ਵਧੀਆ ਤਰੀਕਾ ਹੈ ਵੀ ਇਹ ਤਾਂ ਅਸੀਂ ਸੇਵਾ ਕਰ ਰਹੇ ਹਾਂ।
ਇਜ਼ਹਾਰ ਮੌਕਾ ਹੈ।
ਅਸੀਂ ਲੰਗਰ ਨਹੀਂ ਲਾਣੇ, ਅਸੀਂ ਕਿਤੇ ਲੰਗਰ ਦੇ ਵਿੱਚ ਨਾ ਹਿੱਸਾ ਪਾਉਂਦੇ ਹਾਂ, ਨਾ ਲਾਉਂਦੇ ਹਾਂ ਕਦੇ, ਕਿਉਂਕਿ ਲੰਗਰਾਂ ਦਾ ਅਸੀਂ ਕਨਸੈਪਟ ਚੇਂਜ ਕਰਤਾ। ਅਸੀਂ ਰੱਜਿਆਂ ਨੂੰ ਰਜਾਈ ਜਾ ਰਹੇ ਹਾਂ ਲੰਗਰ ਲਾ ਲਾ ਕੇ। ਜਦੋਂ ਸਿੰਘ ਸਭਾ ਹੁੰਦੀ ਹੈ ਛੋਟੇ ਸਾਹਿਬਜ਼ਾਦੇ ਦੀ, ਉਦੋਂ ਮੇਰੇ ਖਿਆਲ ਨਾਲ 3-3 ਕਿਲੋਮੀਟਰ ਤੇ ਲੰਗਰ ਲੱਗਿਆ ਹੁੰਦਾ, ਜਦ ਕਿ ਹੋਣਾ ਚਾਹੀਦਾ ਚਲੋ 10, 15, 20 ਕਿਲੋਮੀਟਰ ਤੇ ਇੱਕ ਲੰਗਰ ਹੋਣਾ ਚਾਹੀਦਾ। ਪਰ
ਕੋਈ ਪਕੌੜਿਆਂ ਦਾ ਲਾ ਰਿਹਾ, ਕੋਈ ਕਾਸੇ ਦਾ।
ਸਾਡੇ 'ਚ ਨਿਘਾਰ ਹੈ ਇਹ ਵੀ ਅਸੀਂ ਪੈਸੇ ਨੂੰ ਗਲਤ ਯੂਜ਼ ਕਰ ਰਹੇ ਹਾਂ। ਸਾਡੇ ਕੋਲ ਪੈਸਾ ਬਹੁਤ ਹੈ, ਸਾਡੇ ਪੰਜਾਬ ਦੇ ਵਿੱਚ ਪੈਸਾ ਬਹੁਤ ਹੈ, ਪਰ ਉਹਦੀ ਦੁਰਵਰਤੋਂ ਹੋ ਰਹੀ ਹੈ। ਰੱਜਿਆਂ ਨੂੰ ਰਜਾ ਕੇ ਅਸੀਂ ਸੋਚਦੇ ਹਾਂ ਵੀ ਰੱਬ ਸਾਡੇ ਤੋਂ ਖੁਸ਼ ਹੋ ਜਾਊਗਾ, ਪਰ ਨਹੀਂ। ਇਹ ਵਾਤਾਵਰਨ ਨੂੰ ਸਾਂਭੋ, ਇਹੀ ਮੈਸੇਜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਚੱਲਦਾ ਨਾ ਦਿਖਾਈ ਤੁਸੀਂ ਵੀ ਆ ਜਾਓ ਬਾਬੇ।
ਦਿਖਾ ਸੰਗਤ ਦਿਖਾ ਕਿੰਨੀ ਪਹੁੰਚ ਗਈ।
ਮੈਂ ਇਹਨੂੰ ਫੜਾ ਦਿਆਂ ਮਾੜਾ।
ਵਾਹਿਗੁਰੂ ਖਾਲਸਾ। ਹਾਂ, ਫੜਾ ਦੇ ਬਾਬੇ, ਇਹ ਵੀਰ ਨੇ ਬੋਲਣਾ ਮਾੜਾ।
ਨਾ, ਮੈਂ ਬਸ ਤੂੰ ਹੀ ਬੋਲਾਂਗਾ, ਮੈਂ ਤੈਨੂੰ ਹੀ ਪੁੱਛਾਂਗਾ ਵੀਰ ਜੀ ਕੀ ਕਰ ਰਹੇ ਹੋ ਤੁਸੀਂ, ਵੀ ਕਿਹਦੇ ਵਾਸਤੇ ਕਰ ਰਹੇ ਹੋ?
ਅੱਛਾ ਅੱਛਾ, ਹਾਂ ਹਾਂ ਠੀਕ। ਇੱਧਰ ਨੂੰ ਮੈਂ ਖੜਦਾ ਫਿਰ।
ਹਾਂ ਹਾਂ ਹਾਂ, ਬਲਕਿ ਮੈਂ ਵੀ ਵਿੱਚ ਆਵਾਂਗਾ ਨਾ ਗੱਲ।
ਆ ਜਾ ਆ ਜਾ। ਮੋਨੇ ਨੂੰ ਕੀ ਹੋਇਆ ਫਿਰ? ਉਹ ਮਾਮਾ ਸੇਵਾ 'ਚ ਤੇ ਹਰੇਕ 'ਚ ਹਿੱਸਾ ਪਾਉਣਾ, ਤੂੰ ਮੋਨਾ ਨਹੀਂ, ਤੂੰ ਵੱਡਾ ਸਰਦਾਰ ਆ ਸਗੋਂ।
ਹਾਂਜੀ ਲਾਈਵ ਦੇ ਵਿੱਚ ਵੀਰ,
ਅੱਧੇ ਸਰਦਾਰ ਕੰਮਾਂ ਤੇ ਗਏ ਹੁੰਦੇ ਨੇ।
ਜਦੋਂ ਇਹ ਹੋਇਆ ਨਾ ਆਪਣੇ ਖੂਨਦਾਨ ਕੈਂਪ ਲਵਾਇਆ, ਇੰਨੀ ਸ਼ਿੱਦਤ ਨਾਲ ਮੈਂ ਸੇਵਾ ਨਹੀਂ ਕੀਤੀ ਜਿੰਨੀ ਸ਼ਿੱਦਤ ਨਾਲ ਮੇਰੇ ਕੋਲ ਵੀਡੀਓ ਪਈਆਂ।
ਤੇ ਇਹ ਸਾਡੇ ਦੇਖ ਲਓ ਜੀ, ਮੰਨ ਕੇ ਇਹ ਸਾਡਾ ਵੀਰ ਭਰਾ ਨਾ ਸੇਵਾ ਬੂਟਿਆਂ ਦੀ ਕਰ ਰਿਹਾ, ਇਹ ਤੁਹਾਨੂੰ ਪਤਾ ਲੱਗ ਰਿਹਾ ਜੀ।
ਮੈਂ ਤਾਂ ਪ੍ਰਬੰਧ ਸਾਂਭ ਰਿਹਾ ਸੀਗਾ, ਇਹ ਬੰਦਾ ਝਾੜੂ ਲਾ ਰਿਹਾ ਸੀ, ਭਾਂਡੇ ਮਾਂਜ ਰਿਹਾ ਸੀਗਾ ਜੀ। ਤੇ ਮੈਂ ਇਹਨੂੰ ਉਦੋਂ ਕਿਹਾ, ਮੈਂ ਕਿਹਾ ਵੀ ਜਿੰਨੀ ਸ਼ਿੱਦਤ ਨਾਲ ਬੰਦੇ ਤੂੰ ਸੇਵਾ ਕਰ ਰਿਹਾ, ਓਨੀ ਸ਼ਿੱਦਤ ਨਾਲ ਅਸੀਂ ਨਹੀਂ ਕਰ
ਇਹ ਗਰੁੱਪ ਹੈ ਭਰਾ ਦਾ ਜੀ।
ਟੇਢਾ
ਰਹੇ। ਪਰ ਇਹ ਹਰੇਕ ਕੰਮ ਦੇ ਇਹ ਬੂਟਿਆਂ ਵਿੱਚ ਲਿਆਉਣ ਦੇ ਵਿੱਚ ਵੀ ਬਾਈ ਦਾ ਹੱਥ ਹੈ, ਇਹਨੇ ਸਲਾਹ ਦਿੱਤੀ। ਮਤਲਬ ਬਹੁਤ ਚੀਜ਼ਾਂ ਦੇ ਵਿੱਚ ਮੋਨਾ ਭਾਵੇਂ ਮੋਨੇ, ਪਰ ਇਹ ਚੀਜ਼ਾਂ ਜ਼ਰੂਰੀ ਨੇ।
ਯਾਰ ਅੱਗੇ ਹੋ ਯਾਰ, ਨਹੀਂ ਉਹ ਕੰਮ ਨਹੀਂ ਅੱਗੇ ਹੋ।
ਚਲੋ ਆਇਆ ਕੱਲ ਵੀਰੇ ਯਾਰ, ਨੇੜੇ ਆ ਜਾਓ, ਆਜੋ ਸਿੰਘ ਇੱਧਰ।
ਆਜੋ ਭਾਜੀ।
ਠੀਕ ਆ।
ਲੈ ਫੜ ਵੀਰ, ਲਾਈਵ ਚੱਲ ਰਿਹਾ, ਠੀਕ ਆ,
ਫੜ।
ਦੇਖ ਚੱਲ ਰਿਹਾ ਬਾਈ, ਆ ਰਿਹਾ ਉੱਪਰ।
ਹਾਂਜੀ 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 ਹਾਂਜੀ, ਆ ਰਹੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ।
ਇਹ ਸਾਡਾ ਇੱਧਰ ਭਰਾ ਹੈ ਜੀ ਇੱਕ ਆਪਣਾ, ਮਤਲਬ ਕਿ ਸਾਡੇ ਪਿੰਡ ਤੋਂ ਹੀ ਆ ਵੀਰ, ਚਲੋ ਆ ਜਾ, ਆ ਜਾ, ਕੋਈ ਬਾਤ ਨਹੀਂ, ਆ ਜਾ ਯਾਰ। ਕੋਈ ਮਾੜਾ ਕੰਮ ਥੋੜਾ ਯਾਰ, ਚੰਗਾ ਕੰਮ ਕਰ ਰਹੇ ਆਪਾਂ ਯਾਰ। ਦੱਸ ਯਾਰ, ਚੰਗੇ ਕੰਮ ਕੀ ਵੀ ਨਹੀਂ ਸ਼ਲਾਘਾ ਕਰ ਸਕਦੇ ਯਾਰ?
ਹੋਰ ਹਾਂ, ਨਹੀਂ ਨਹੀਂ।
ਹੈਂ, ਬਣਦੀ ਹੈ ਫਿਰ।
ਹਾਂ, ਬਿਲਕੁਲ ਜੀ।
ਜਿਹੜਾ ਕੰਮ ਚੰਗਾ ਕਰ ਰਿਹਾ ਜੇ, ਆਪਾਂ ਚੰਗੇ ਨੂੰ ਕਹਾਂਗੇ, ਚੰਗਾ ਹੀ ਕਹਾਂਗੇ।
ਸਹੀ, ਸਹੀ।
ਵੀਰ ਜੀ, ਸਾਡੇ ਭਰਾ ਦੋਨੋਂ ਇਹ ਮਿਲ ਕੇ, ਵੈਸੇ ਇਹਨਾਂ ਦੀ ਟੀਮ ਹੈ।
ਮੈਚ ਲੱਗ ਰਿਹਾ ਨਰੋਏ ਵਰਸਸ ਆਈਸਲੈਂਡ।
ਗੁਰਪ੍ਰੀਤ, ਗੁਰੂ ਕੀ ਸੇਵਾ ਗਰੁੱਪ। ਤੇ ਇਹ ਸੇਵਾ ਕਰਦੇ ਆ ਵੀਰ। ਇਹਨਾਂ ਨੇ ਅੱਜ ਵੀਰ ਸੇਵਾ ਕੀਤੀ ਹੈ ਵੀ ਲੰਗਰ ਲਗਾਇਆ ਜੀ ਇਹਨਾਂ ਨੇ। ਲੋਕੀ ਲੰਗਰ ਬਹੁਤ ਪ੍ਰਕਾਰ ਦੇ ਲਗਾਉਂਦੇ ਆ ਜੀ, ਰੋਟੀ ਦਾ ਲੰਗਰ ਜੀ, ਪਕੌੜਿਆਂ ਦਾ ਲੰਗਰ, ਹਰ ਇੱਕ ਮੰਨ ਕੇ ਰੱਜੇ ਨੂੰ ਰਜਾਈ ਜਾਂਦੇ ਆ ਜੀ। ਜਿਹੜਾ ਆਪਾਂ ਨੂੰ ਮੰਨ ਕੇ ਵਾਤਾਵਰਨ ਸਾਂਭਣਾ, ਪਾਣੀ ਹੋ ਗਿਆ ਜੀ, ਦਰਖਤ ਹੋ ਗਏ ਜੀ, ਇਹ ਚੀਜ਼ਾਂ ਵੱਲ ਆਪਣਾ ਕਦੇ ਵੀ ਧਿਆਨ ਨਹੀਂ ਜਾਂਦਾ। ਇਹ ਭਰਾਵਾਂ ਦਾ ਧਿਆਨ ਗਿਆ, ਇਹਨਾਂ ਨੇ ਕੀਤਾ ਜੀ ਇਹ ਕੰਮ। ਆਪਾਂ ਪੁੱਛਦੇ ਆ ਵੀਰ ਨੂੰ ਵੀ ਤੁਸੀਂ ਕਿੱਦਾਂ ਕੀਤਾ, ਕਿੱਦਾਂ ਤੁਸੀਂ ਕਰ ਰਹੇ ਹੋ, ਵੀ ਕਿਆ ਐਡਰੈਸ ਦੇ ਰਹੇ ਹੋ, ਜਿਹਨੂੰ ਬੂਟਾ ਦੇ ਰਹੇ ਆ, ਵੀ ਕਿਆ ਕੁਛ ਅਸੀਂ ਟੀਮਾਂ ਕਰ ਰਹੇ ਆ, ਇਹ ਵੀਰ ਸਾਰਾ ਦੱਸਣਗੇ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ
ਪਾਪਾ ਜੀ ਦਾ, ਪਾਪਾ ਜੀ ਇੱਕ ਸਵਾਲ। ਕਿਹੜੇ ਕਿਹੜੇ ਬੂਟੇ?
ਛੋਟੇ ਦਾ
ਕੰਮ ਦਾ ਇੱਕ ਸਵਾਲ ਦਾ ਬੂਟਾ ਮੰਗਦੇ ਨੇ।
ਥੋੜਾ ਜਿਹਾ ਅਸੀਂ ਉਪਰਾਲਾ ਕਰ ਰਹੇ ਹਾਂ।
ਅੱਛਾ, ਅੱਛਾ।
ਸਾਡਾ ਜਿਹੜਾ ਇੱਥੇ ਮਹੀਨੇ ਤੋਂ ਚੱਲ ਰਿਹਾ ਹੈ।
ਬੂਟੇ ਲੈਣਾ ਮੈਨੂੰ ਦੇ। ਚੁੱਪ।
ਕੱਲ੍ਹ ਮਤਲਬ ਨਾਲ ਰਹਿੰਦਾ ਹੈ।
ਠੀਕ ਹੈ ਜੀ। ਸੇਵਾ ਪੱਕਾ ਸੇਵਾਦਾਰ ਹੈ ਜੀ।
ਹਾਂਜੀ, ਪੱਕਾ ਸੇਵਾਦਾਰ ਹੈ।
ਹੋ ਗਏ।
ਤੇ ਇਹ ਵੀਰ ਨੇ ਚਲੋ ਸਲਾਹ ਕੀਤੀ ਸਾਰਿਆਂ ਨੇ ਅਸੀਂ ਵੀ ਆਪਾਂ ਲੰਗਰ ਤਾਂ ਆਪਾਂ ਲਾਈ ਜਾਂਦੇ ਹਾਂ, ਕਦੀ ਚੌਲਾਂ ਦਾ ਲਾ ਲਿਆ, ਕਦੀ ਚੌਲ ਦਾ ਲਾ ਲਿਆ, ਕਦੀ ਮਿੱਠੇ ਚੌਲਾਂ ਦਾ ਲਾ ਲਿਆ।
ਪੱਕੀ ਗੱਲ ਹੈ ਜੀ।
ਤੇ ਉਹ ਲੰਗਰ ਜਿਹੜੇ ਆ ਵੀ ਜਿਹੜੇ ਰੱਜੇ ਹੁੰਦੇ ਨੇ, ਰੱਜੇ ਹੀ ਆਪਾਂ।
ਹਾਂ, ਰੱਜੇ ਹੀ, ਸਹੀ।
ਹਰੇਕ ਘਰ ਪ੍ਰਸ਼ਾਦਾ ਪੱਕਦਾ।
ਹਾਂ, ਹਰ ਇੱਕ ਬੰਦਾ ਲੈ ਕੇ ਵੀ ਆਉਂਦਾ।
ਹਰ ਇੱਕ ਬੰਦਾ। ਉਹ ਫਿਰ ਖਾਣ ਦੇ ਨਾਲ ਨਾਲ ਫਿਰ ਲਿਫਾਫਿਆਂ ਵਿੱਚ ਵੀ ਪੈਂਦਾ। ਤੇ ਇਹ ਲੰਗਰ ਅਸੀਂ ਵਿਲੱਖਣਤਾ ਦਾ ਲੰਗਰ ਇੱਕ ਸੋਚਿਆ ਵੀ ਲਾਈਏ, ਜਿਹਦੇ ਨਾਲ ਵਾਤਾਵਰਨ ਨੂੰ ਸਾਂਭਿਆ ਜਾਵੇ। ਦੂਸਰਾ ਨੰਬਰ ਇਹ ਤਾਂ ਲਾ ਰਹੇ ਹਾਂ, ਮੀਰੀ ਪੀਰੀ ਦਿਵਸ ਨੂੰ ਸਮਰਪਿਤ ਹੈ ਇਹ ਲੰਗਰ।
ਠੀਕ ਹੈ ਜੀ।
ਪਿੱਛੇ ਗੁਰੂ ਹਰਗੋਬਿੰਦ ਸਾਹਿਬ ਦਾ ਮੀਰੀ ਪੀਰੀ ਦਿਵਸ ਲੰਘਿਆ ਜੀ।
ਲੰਘਿਆ ਜੀ, ਹਾਂ।
ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਲੰਗਰ ਦੀ ਮਤਲਬ ਲਾਣਾ ਅਸੀਂ ਕੱਲ੍ਹ ਸੀਗਾ, ਪਰ ਸਾਡਾ ਕੰਪੀਟੀਸ਼ਨ ਸੀਗਾ, 2 ਦਿਨ ਕੰਪੀਟੀਸ਼ਨ ਤੇ ਜਾਂਦੇ ਰਹੇ, ਉਹਦੇ ਕਰਕੇ ਅਸੀਂ ਬਿਜ਼ੀ ਸੀਗੇ, ਬੱਚੇ ਥੱਕੇ ਹੋਏ ਸੀਗੇ, ਲੇਟ ਹੋ ਗਏ 2 ਦਿਨ ਅਸੀਂ, ਤੇ ਉਹਦੇ ਕਰਕੇ ਅਸੀਂ ਲਾਇਆ ਨਹੀਂ, ਪਰ ਅੱਜ ਦੀ ਡੇਟ ਅਸੀਂ
ਲੇਟ ਹੋ ਗਏ।
ਪੰਜ ਛੇ ਸਲੋਗਨ
5 ਤੋਂ 6 ਵਜੇ ਤੱਕ।
ਠੀਕ ਹੈ ਜੀ।
ਤੇ ਹਰੇਕ ਘਰ ਦੇ ਵਿੱਚ ਅਸੀਂ ਇੱਕ ਬੂਟਾ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਹਰੇਕ ਘਰ ਦੇ ਵਿੱਚ ਇੱਕ ਬੂਟਾ ਜ਼ਰੂਰ ਲੱਗੇ।
ਠੀਕ ਹੈ ਜੀ।
ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਨਾ ਤਾਂ ਪਾਣੀ ਚੰਗੇ ਰਹੇ, ਪਾਣੀ ਡੂੰਘੇ ਹੋ ਗਏ।
ਨਹੀਂ ਚੰਗੇ। ਸਹੀ ਗੱਲ ਹੈ ਜੀ।
ਦਰਖਤ ਜਿਹੜੇ ਲੱਗੇ ਹੋਏ ਸੀਗੇ, ਸੜਕਾਂ ਬਣਾਉਣ ਦੇ ਚੱਕਰ ਦੇ ਵਿੱਚ ਪੱਟ ਦਿੱਤੇ, ਬਿਲਡਿੰਗਾਂ ਬਣਾਉਣ ਦੇ ਚੱਕਰ ਦੇ ਵਿੱਚ ਦਰਖਤ
ਉਹ ਵੀ ਪੱਟ ਪੁੱਟ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਕਤਲ ਕਰਿਆ, ਮਤਲਬ ਕਿ ਕਹਿਣ ਦਾ ਭਾਵ ਇਹ ਵੀ ਹੈ, ਅਸੀਂ ਵੀ ਪੱਟ ਦਿੰਦੇ ਆ ਬਈ, ਅਸੀਂ ਵੀ ਵਿੱਚ ਆ, ਕੋਈ ਉਹ ਨਹੀਂ ਹੈ, ਅਸੀਂ ਵੀ ਜ਼ਿਮੀਂਦਾਰ ਆ, ਅਸੀਂ ਵੀ ਵਿੱਚ ਆ, ਕਈ ਵਾਰ ਪੱਟ ਦਿੰਦੇ ਆ ਬਈ।
ਦਰਖਤਾਂ ਨੂੰ ਬੜਾ ਸਾਂਭ ਕੇ ਰੱਖਿਆ ਜਾਂਦਾ ਸੀਗਾ, ਪਰ ਹੁਣ ਦਰਖਤਾਂ ਦੀ ਸਾਂਭ ਸੰਭਾਲ ਬਹੁਤ ਘੱਟ। ਬਸ ਉਸੇ ਚੀਜ਼ ਨੂੰ ਦੇਖ ਕੇ ਅਸੀਂ ਜਿਹੜਾ ਅਲੱਗ ਤਰ੍ਹਾਂ ਦਾ, ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਸਿੰਘ ਨੇ ਸਾਡੇ, ਨੇ ਰਲ ਮਿਲ ਕੇ ਥੋੜ੍ਹੀ ਬਹੁਤੀ ਮਾਇਆ ਇਕੱਠੀ ਕੀਤੀ ਅਸੀਂ ਤੇ ਇਹ ਸਾਰੇ ਬੂਟੇ ਤੇ ਬਾਕੀ ਇੱਕ ਸਿੰਘ ਹੈ ਨਾਮ, ਮੇਰਾ ਨਾਮ ਵਿਸਰ ਗਿਆ। ਅਸੀਂ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਦੱਸਾਂਗੇ। 40 ਬੂਟਿਆਂ ਦੀ ਸੇਵਾ ਸਾਨੂੰ ਉਹਨਾਂ ਨੇ ਕੀਤੀ ਹੈ। ਉਹ ਪਿੰਡ ਦੇ ਵਿੱਚ ਉਹਨਾਂ ਨੇ ਨਰਸਰੀ ਖੋਲ੍ਹੀ ਹੋਈ ਹੈ ਆਪਣੀ।
ਠੀਕ ਹੈ ਜੀ।
ਉਹ ਪਰਸਨਲ ਨਰਸਰੀ ਉਹਨਾਂ ਦੀ, ਜਿਵੇਂ ਮੁੰਡੇ ਮੁੰਡੇ ਰਲ ਕੇ ਉਹ ਸੇਵਾ ਕਰਦੇ ਆ।
ਹਾਂਜੀ ਹਾਂਜੀ।
ਤੇ ਉਹ ਹਰ ਸਾਲ ਉਹ ਲੰਗਰ ਲਾਉਂਦੇ ਆ, ਮਤਲਬ ਬੂਟਿਆਂ ਦਾ। ਇਸ ਸਾਲ ਵੀ ਲੰਗਰ ਲੱਗਣਾ ਉਹਨਾਂ ਦਾ ਅੱਗੇ, ਇੱਕ 2-4 ਦਿਨਾਂ ਤੱਕ ਲੰਗਰ ਹੈ ਉਹਨਾਂ ਦਾ ਬੂਟਿਆਂ ਦਾ, ਉਹ ਵੀ ਬੂਟਿਆਂ ਦਾ ਲੰਗਰ ਲਾਉਂਦੇ ਆ।
ਠੀਕ ਹੈ ਜੀ।
ਪਰ ਉਹਨਾਂ ਦੇ ਉਹ ਕਹਿੰਦੇ ਵੀ 15 ਤਰੀਕ ਤੋਂ ਬਾਅਦ ਸਾਡੇ ਤੋਂ 40 45 ਬੂਟੇ ਤੁਸੀਂ ਹੋਰ ਲਿਜਾ ਸਕਦੇ ਹੋ।
ਹੋਰ ਲੈ
ਉਹਨਾਂ ਦਾ ਉਪਰਾਲਾ ਹੈ ਜੀ। ਤੇ ਸਾਡੇ ਵੱਲੋਂ ਇਹ ਹੈ ਵੀ ਅਸੀਂ ਸਿਰਫ ਇੰਨਾ ਕੀਤਾ ਵੀ ਇਹ ਬੂਟੇ ਚੱਕ ਕੇ ਲਿਆਂਦੇ ਨੇ, ਥੋੜ੍ਹੀ ਬਹੁਤੀ ਸੇਵਾ ਇਕੱਠੀ ਕਰਕੇ ਇਹ ਬੂਟੇ ਜਿਹੜੇ ਨੇ ਕੁਝ ਕੁਝ ਖਰੀਦੇ ਆ, ਕੁਝ ਸਾਨੂੰ ਸਰਕਾਰੀ ਨਰਸਰੀ 'ਚ ਮਿਲ ਗਏ।
ਕੁਛ ਆਪ ਲੈਂਦੇ, ਖੁਦ ਖਰੀਦੇ ਆ ਸਰਕਾਰੀ ਨਰਸਰੀ ਤੋਂ। ਠੀਕ ਹੈ ਜੀ।
ਠੀਕ ਹੈ ਜੀ। ਇੱਦਾਂ ਕਰਕੇ ਸਾਰਿਆਂ ਦੇ ਉਪਰਾਲੇ, ਸਾਰਿਆਂ ਦੇ, ਹਾਂਜੀ, ਸਾਰਿਆਂ ਦੇ ਰਲ ਮਿਲ ਕੇ ਜਿੱਦਾਂ ਵੀ ਕਿਸੇ ਦਾ
ਮਤਲਬ ਕਿ ਹੱਥ ਤੁਸੀਂ
ਉਹ ਪਿੱਛੇ
ਜਾਣ ਦਾ ਸਹਿਯੋਗ ਪਿਆ, ਕਿਸੇ ਦਾ ਉਤਾਰਨ ਦਾ ਸਹਿਯੋਗ ਪਿਆ। ਜਿਵੇਂ ਤੁਸੀਂ ਆਏ ਹੋ, ਤੁਸੀਂ ਆਪਣੇ ਚੈਨਲ ਤੋਂ ਲਾਈਵ ਹੋ ਕੇ ਲੋਕਾਂ ਨੂੰ ਇਹਨਾਂ ਨੇ ਰੋਜ਼ ਕਰਦੇ ਹੋ, ਪਾਣੀ ਪੂਣੀ ਦਿੱਤਾ ਜੀ। ਠੀਕ ਹੈ ਜੀ। ਹਰੇਕ ਕਿਸੇ ਜਿੰਨੇ ਵੀ ਇੱਥੇ ਸਿੰਘ ਖੜੇ ਨੇ, ਤੁਸੀਂ ਪਿੱਛੇ ਨਜ਼ਰ ਮਾਰੋ, ਇਹ ਸਾਰੇ ਬੱਚੇ ਆਪਣੇ ਗੱਤਕੇ ਅਖਾੜੇ ਵਾਲੇ ਸਿੰਘ ਮੁੰਡੇ ਖੜੇ ਨੇ।
ਦਿਖਾ ਦੇ ਬੁੱਗੇ ਆਲੇ ਦਿਖਾ ਘੁੰਮ।
ਕਾਲੂ ਵੀਰ ਖੜਾ, ਟੱਲੂ ਬਾਬਾ ਖੜਾ, ਪਿੱਛੇ ਸ਼ੈਂਟੀ ਵੀਰ ਖੜਾ, ਸਾਰੇ ਆ ਗੱਤਕੇ ਵਾਲੇ ਸਿੰਘ।
ਕਾਲੂ ਵੀ ਖੜਾ ਆਪਣਾ, ਬਲਬੀਰ ਸਿੰਘ।
ਉਹ ਪਿੱਛੇ ਡੋਲੂ ਵੀਰ ਸਾਡਾ ਉਹ ਵੀ ਖੜਾ,
ਡਬਲੂ ਵੀ ਖੜਾ, ਬਲਬੀਰ ਸਿੰਘ ਖੜਾ ਆਪਣਾ।
ਅੱਛਾ ਵੀਰ ਜੀ, ਬੂਟੇ ਕਾਹਦੇ ਕਾਹਦੇ ਲੈ ਕੇ ਆਏ ਤੁਸੀਂ?
ਇਹ ਸਾਰੇ ਬੂਟੇ ਵੀਰ ਜੀ ਜ਼ਿਆਦਾ ਅਸੀਂ ਕੋਸ਼ਿਸ਼ ਕੀਤੀ ਸੀ ਫਰੂਟ ਵਾਲੇ ਬੂਟੇ ਲੈ ਕੇ ਜਾਣਾ, ਫਰੂਟ ਜਿਵੇਂ ਲੈ ਕੇ ਜਾਈਏ, ਪਰ ਸਾਨੂੰ ਹਾਂਜੀ, ਪਰ ਸਾਨੂੰ ਉੱਥੋਂ ਮਿਕਸ ਬੂਟੇ ਮਿਲੇ ਆ ਵੀ ਮਿਕਸ ਦੇ ਵਿੱਚ ਸਾਨੂੰ ਅਮਰੂਦ ਮਿਲਿਆ ਜੀ, ਇਹ ਜਾਮਣ ਹੈ ਜੀ, ਪਰਾਂ ਅੰਬ ਪਿਆ ਜੀ, ਉਹ ਪਰਾਂ ਫੁੱਲਾਂ, ਉਹ ਸਾਰੇ ਫੁੱਲਾਂ ਵਾਲੇ ਬੂਟੇ ਨੇ ਅਲੱਗ-ਅਲੱਗ ਪ੍ਰਜਾਤੀ ਦੇ।
ਠੀਕ ਹੈ ਜੀ, ਫਲਦਾਰ ਬੂਟੇ। ਹਾਂਜੀ, ਠੀਕ ਹੈ ਜੀ। ਪਰ ਨੂੰ ਵੀ ਦਿਖਾ ਦੇ ਬੁੱਗੇ।
ਇਹ ਸੁਹਾਂਜਣਾ, ਇਹ ਅਸੀਂ ਬੜੇ ਚਿਰ ਤੋਂ ਲੱਭ ਰਹੇ ਸੀਗੇ, ਇਹ ਸਾਨੂੰ ਉੱਥੋਂ ਹੀ ਮਿਲਿਆ ਜੀ।
ਠੀਕ, ਇਹ ਦਿਖਾ ਦੇ ਸੁਹਾਂਜਣਾ ਜੀ, ਇਹ ਬਿਮਾਰੀ ਵਾਸਤੇ ਵੀ ਬਹੁਤ ਵਧੀਆ ਚੰਗਾ।
ਹਾਂਜੀ, ਇਹ ਬਨੂੜ ਤੋਂ ਸਾਨੂੰ ਜਾ ਕੇ ਵੀਰ ਦੀ ਇੱਕ ਪੋਸਟ ਦੇਖੀ, ਉੱਥੇ ਨੰਬਰ ਫੋਨ ਕੀਤਾ, ਉਹ ਵੀ ਨਿਸ਼ਕਾਮ ਸੇਵਾ ਕਰਦੇ ਆ, ਉਹ ਸੁਹਾਂਜਣੇ ਦੇ ਕੰਮ ਕਰ ਰਹੇ ਨੇ ਜ਼ਿਆਦਾ।
ਹਾਂਜੀ, ਠੀਕ ਹੈ ਜੀ।
ਮੈਨੂੰ ਨਾਮ ਵਿਸਰ ਗਿਆ ਵੀਰ ਜੀ ਦਾ, ਸੋਰੀ ਭਾਜੀ। ਮੈਂ
ਮੇਰੇ ਹਿਸਾਬ ਨਾਲ ਉਹਨਾਂ ਦਾ ਚੈਨਲ ਵੀ ਹੈ ਬਣਿਆ ਹੋਇਆ, ਸ਼ਾਇਦ ਬਣਿਆ ਹੋਇਆ, ਮੈਂ ਦੇਖਿਆ ਸੁਹਾਂਜਣਾ ਦੇ ਬੂਟੇ ਲਾਉਂਦੇ ਆ ਉਹ ਜ਼ਿਆਦਾ।
ਸ਼ਾਇਦ ਜੀ ਮੇਰੇ ਤੇ ਜੀ ਸੁਹਾਂਜਣੇ ਜ਼ਿਆਦਾ ਲਾਉਂਦੇ ਆ ਉਹ। ਤੇ ਪਿੱਛੇ ਇਹ ਤੂਤ ਪਿਆ ਜੀ, ਠੀਕ ਹੈ ਜੀ, ਛੂਈ ਮੂਈ ਪਿਆ ਜਿਹਨੂੰ ਹੱਥ ਲਾਉਣ ਤੋਂ ਸਮਝ ਜਾਂਦਾ, ਇਹ ਦੇਸੀ ਕਿੱਕਰ ਪਿਆ ਜੀ।
ਠੀਕ ਹੈ।
ਮਤਲਬ ਕਹਿੰਦਾ 5, 6, 8 ਤਰ੍ਹਾਂ ਦੀਆਂ ਸਾਡੇ ਕੋਲ ਜਿਹੜੀਆਂ ਕਿਸਮਾਂ ਉਹ ਬੂਟਿਆਂ ਦੀਆਂ ਹੈਗੀਆਂ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਗਲੇ ਸਾਲ ਫਿਰ ਇਹਨਾਂ ਦਿਨਾਂ ਦੇ ਵਿੱਚ ਹੀ ਘੱਟੋ ਘੱਟ 100 ਬੂਟਾ ਤੇ ਵੰਡੀਏ। ਪਰ ਇਸ ਪਿੰਡ 'ਚ ਜੇ ਸਾਨੂੰ ਲੱਗਾ ਵੀ ਇਸ ਪਿੰਡ ਦੇ ਬੰਦਿਆਂ ਨੇ, ਚਲੇਹੇੜੀ ਪਿੰਡ 'ਚ ਇਸ ਟਾਈਮ ਖੜੇ ਹਾਂ।
ਹਾਂ, ਸਾਥ ਦਿੱਤਾ। 2 ਮਿੰਟ ਜੀ, ਮੈਂ ਗੱਲ ਤੁਹਾਡੀ ਰੋਕ ਰਿਹਾ, ਸੋਰੀ।
ਹਾਂਜੀ, ਹਾਂ, ਹਾਂਜੀ, ਹਾਂਜੀ,
ਮੈਂ ਆਪਣੇ ਪਿੰਡ ਦੇ ਨਗਰ ਨੂੰ ਬੇਨਤੀ ਕਰਨਾ ਚਾਹੁੰਦਾ ਬਾਈ ਜੀ ਵੀ ਸਾਡਾ ਪਿੰਡ ਵੱਧ ਤੋਂ ਵੱਧ ਬਾਈ ਰੁੱਖ ਲਗਾਵੇ, ਦਰਖਤ ਲਗਾਵੇ, ਲੈ ਕੇ ਉਰੋਂ ਵੀਰ ਕੋਲੋਂ। ਜੇ ਆਪਾਂ ਨਹੀਂ ਕਿਤੋਂ ਮੁੱਲ ਲਿਆ ਸਕਦੇ ਵੀਰ, ਇੱਥੋਂ ਲੈ ਸਕਦਾ। ਮੰਨ ਕੇ ਉਹ ਲਾ ਕੇ ਇੱਕ ਫੋਟੋ ਪਾਵੇ, WhatsApp number ਅਸੀਂ ਦੇਵਾਂਗੇ, ਉਹਦੇ ਵੀਰ ਦੇ ਗਰੁੱਪ 'ਚ ਪਾਵੋ ਫੋਟੋ ਵੀ ਹਾਂ ਅਸੀਂ ਬੂਟਾ ਲਾਤਾ। ਧੰਨਵਾਦ ਵੀਰ, ਇੰਨਾ ਹੀ ਤੁਹਾਨੂੰ ਮੰਨ ਕੇ ਇਹ ਸਪੋਰਟ ਕਰੋ ਜੀ ਵੀਰ ਨੂੰ ਵੱਧ ਤੋਂ ਵੱਧ, ਆਪਣੇ ਪਿੰਡ ਵਾਸਤੇ ਕਹਿ ਰਿਹਾ ਜੀ ਮੈਂ।
ਹਾਂਜੀ, ਹਾਂਜੀ,
ਹੋਰ ਮੰਨ ਕੇ ਆਪਾਂ ਲਾਗ ਪਾਸ ਦੇ ਪਿੰਡਾਂ ਤੋਂ ਜਿਹਨੂੰ ਵੀ ਲੋੜ ਹੋਵੇ ਵੀਰ ਕੋਲੋਂ ਲੈ ਸਕਦਾ ਜੀ। ਇਹਦਾ ਨੰਬਰ ਵੀ ਮੈਂਸ਼ਨ ਕਰਾਂਗੇ ਜੀ, ਸਾਰਾ ਕੁਝ ਮੈਂਸ਼ਨ ਕਰਾਂਗੇ ਆਪਾਂ।
ਹਾਂਜੀ ਜੀ। ਇੱਕ ਗੱਲ ਹੋਰ ਜੀ, ਇਹ ਅਸੀਂ ਕਿਸੇ ਤੋਂ ਕੋਈ ਮਾਇਆ ਨਹੀਂ ਮੰਗ ਰਹੇ, ਨਾ ਕਿ ਸਾਨੂੰ ਮਾਇਆ ਦੀ ਲੋੜ ਹੈਗੀ ਹੈ। ਬਸ ਸਾਨੂੰ ਇਹ ਆ ਵੀ ਜਦੋਂ ਤੁਸੀਂ ਬੂਟਾ ਲੈ ਕੇ ਜਾਂਦੇ ਹੋ ਉਹਦੀ ਸਾਂਭ ਸੰਭਾਲ ਕਰੋ, ਉਹਦੀ ਇੱਕ ਫੋਟੋ ਸਾਨੂੰ ਹੁਣ ਪਾਓ, ਅਗਲੇ ਸਾਲ ਅਸੀਂ ਫਿਰ ਦੁਬਾਰਾ ਤੁਹਾਡੇ ਤੋਂ ਫੋਟੋ ਮੰਗਾਂਗੇ।
ਹਾਂਜੀ,
ਕਿਉਂਕਿ ਸਾਡੇ ਕੋਲ ਇਹ ਸਾਰਾ ਰਿਕਾਰਡ ਮੈਂ ਦਿਖਾਉਣਾ ਤੁਹਾਨੂੰ ਆਪ ਜੀ ਨੂੰ, ਇਹ ਸਾਰਾ ਰਿਕਾਰਡ ਅਸੀਂ ਜਿਹੜਾ ਨੋਟ ਕਰ ਰਹੇ ਹਾਂ, ਨੰਬਰ ਲੈ ਰਹੇ ਹਾਂ।
ਦਿਖਾ ਦੇ ਬੁੱਗੇ।
ਉਸ ਤੋਂ ਬਾਅਦ ਇਹ ਕੁਆਂਟੀਟੀ ਤੇ ਕਿਸਮ, ਇਹ ਸਾਰਾ ਇਹ ਨੰਬਰ ਦੇ ਨਾਮ ਹੈ ਨਾ ਜੀ।
ਟੋਨੀ ਬੜਾ ਯਾਦ ਕਰਦਾ ਤੈਨੂੰ।
ਇੰਨੇ ਕੁ ਬੂਟੇ ਅਸੀਂ ਲਗਭਗ ਅਸੀਂ 70 ਤੋਂ 80 ਬੂਟਾ ਜਿਹੜਾ ਉਹ ਘਰਾਂ 'ਚ ਪਹੁੰਚਾ ਚੁੱਕੇ ਹਾਂ।
ਹੋ ਜਾ ਯਾਰ ਬਾਬਾ।
ਇਹ ਰਹਿੰਦੇ ਹੋਏ ਬੂਟੇ ਜਿਹੜੇ ਇੱਥੇ ਮੈਨੂੰ ਲੱਗਦਾ 250, 200 ਬੂਟਾ I think ਮੇਰਾ ਖਿਆਲ ਪਿਆ ਹੋਇਆ। 200 ਬੂਟਾ ਅਸੀਂ ਅੱਜ ਸੇਵਾ 'ਚ ਦੇ ਕੇ ਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਵੀ ਅਗਲੇ ਸਾਲ ਫਿਰ ਇਹਨਾਂ ਦਿਨਾਂ ਦੇ ਵਿੱਚ ਮੀਰੀ ਪੀਰੀ ਦਿਵਸ ਤੇ ਹੀ ਦੁਬਾਰਾ ਫਿਰ ਇਹੀ ਲੰਗਰ ਲਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜਿਹੜਾ ਨੇ ਸਾਥ ਦਿੱਤਾ ਤੇ ਅੱਗੇ ਆਉਣ ਵਾਲੇ ਸਮੇਂ 'ਚ ਸਾਥ ਦੇਣਗੇ।
ਅੱਛਾ।
ਮਾਇਆ ਦੀ ਲੋੜ ਨਹੀਂ, ਸਿਰਫ ਤੁਸੀਂ ਸਾਥ ਹੀ ਦੇਣਾ, ਇੱਕ ਬੂਟਾ ਲਾ ਕੇ ਉਹਦੀ ਇੱਕ ਫੋਟੋ ਸਾਨੂੰ ਸਾਡੇ ਨੰਬਰ ਤੇ ਭੇਜਣੀ ਹੈ ਤਾਂ ਜੋ ਅਸੀਂ ਜਿਹੜੀ ਵੀਡੀਓ ਹੈ ਅਸੀਂ ਅੱਗੇ YouTube channel ਸਾਡਾ CC ਸਰਦਾਰ ਚੈਨਲ ਹੈ YouTube, ਉਸ 'ਤੇ ਅਸੀਂ ਪਾਵਾਂਗੇ। ਉਹ 'ਚ ਤੁਸੀਂ ਸਾਰੀ ਵੀਡੀਓ ਜਿੱਥੋਂ ਜਿੱਥੋਂ ਅਸੀਂ ਬੂਟੇ ਚੱਕੇ ਆ, ਕਿਵੇਂ ਕਿਵੇਂ ਅਸੀਂ ਬੂਟੇ ਲੈ ਕੇ ਆਏ, ਉਹ ਸਾਰਾ ਕੁਝ ਮੈਂਸ਼ਨ ਹੋਊਗਾ। ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਬੂਟੇ ਲਿਆ ਸਕਦੇ ਹੋ, ਬਿਲਕੁਲ ਫ੍ਰੀ ਲਿਆ ਸਕਦੇ ਹੋ। 100 ਤੋਂ 150 ਬੂਟਾ ਜਿਹੜਾ ਬਿਲਕੁਲ ਫ੍ਰੀ ਮਿਲ ਜਾਂਦਾ ਸਰਕਾਰੀ ਨਰਸਰੀ ਤੋਂ।
ਓ
100 ਤੋਂ 150 ਬੂਟਾ ਜਿਹੜਾ ਸਰਕਾਰੀ ਨਰਸਰੀ ਤੋਂ ਫ੍ਰੀ ਮਿਲ ਜਾਂਦਾ ਜੀ। ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪੈਂਦਾ ਉਹ ਸਾਰੇ, ਹਾਂਜੀ, ਉਹਦੇ ਵਾਸਤੇ ਸਾਰਾ ਹੀ ਅਸੀਂ ਇੱਕ ਵੀਡੀਓ 'ਚ ਮੈਂਸ਼ਨ ਕਰ ਦਾਂਗੇ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਿੱਥੇ ਜਾ ਕੇ ਤੁਸੀਂ ਮਿਲਣਾ ਹੁੰਦਾ, ਘਨੌਰ ਵਾਲਿਆਂ ਨੇ ਕਿੱਥੇ ਮਿਲਣਾ, ਰਾਜਪੁਰੇ ਵਾਲਿਆਂ ਨੇ ਕਿੱਥੇ ਮਿਲਣਾ, ਉਹ ਸਾਰੀ ਜਾਣਕਾਰੀ ਤੁਹਾਨੂੰ ਇੱਕ ਵੀਡੀਓ 'ਚ ਦਿਆਂਗੇ।
ਪ੍ਰੂਫ ਦਿਖਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ ਵੀਰ ਜੀ, ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਜਿਹੜਾ ਭਰਾ ਮੰਨ ਲਗੇ, ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਭਰਾ ਮੰਨ ਲਗੇ 20 50 ਬੂਟੇ ਵੀ ਦੇ ਸਕਦਾ ਕੋਈ ਵੀ, ਜਿੱਦਾਂ ਮੰਨ ਲਗੇ ਆਪਾਂ ਪੈਸੇ ਦਿੰਦੇ ਆ ਜਾਂ ਆਪਾਂ ਪੈਸੇ ਨਹੀਂ ਮੰਗਦੇ ਵੀਰੇ, ਮੰਨ ਲਗੇ ਬੂਟੇ ਵੀ ਦੇ ਸਕਦਾ ਉਹ ਆਪਣਾ ਯੋਗਦਾਨ ਪਾਉਣ ਵਾਸਤੇ। ਕਿਉਂ ਵੀਰ ਜੀ, ਠੀਕ ਹੈ ਨਾ ਜੀ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜੇ ਮੈਂ ਵੀਰ ਦਾ ਨੰਬਰ ਬੋਲ ਰਿਹਾ, ਵੀਰ ਦਾ ਨੰਬਰ ਲਿਖ ਲਓ। ਕਈ ਵਾਰੀ ਬੰਦਾ ਕਹਿ ਦਿੰਦੇ ਆ ਵੀ ਅਸੀਂ 500-400 ਰੁਪਏ ਦੇ ਬੂਟੇ ਦੇ ਦਾਂਗੇ ਬਾਈ, ਤੂੰ ਕਿਹਨੂੰ ਦਈਏ?
ਹਾਂ
ਕਈ ਵਾਰੀ ਮੈਸੇਜ ਕਰ ਦਿੰਦਾ ਵੀਰ ਫੇਸਬੁੱਕ ਤੇ।
ਹਾਂਜੀ
ਤੇ ਮੈਂ ਵੀਰ ਦਾ ਨੰਬਰ ਦੇ ਰਿਹਾ, ਸਿੱਧਾ ਵੀਰ ਕਨੈਕਟ ਕਰੋ। ਇਹ ਬੂਟੇ ਵੀਰ ਇਹਨੂੰ ਪਹੁੰਚਾ ਦਿਓ, ਕੋਈ ਚੱਕਰ ਨਹੀਂ ਹੈ, ਤੁਹਾਡੇ ਨਾਮ ਤੇ ਹੀ ਹੈ, ਨਾਮ ਦਾ ਹੀ ਮੰਨ ਕੇ ਯੋਗਦਾਨ ਲੱਗ ਜਾਏਗਾ, ਮੰਨ ਕੇ ਦਾਨ ਪੁੰਨ ਲੱਗ ਜਾਏਗਾ ਵੀਰ ਤੁਹਾਡਾ।
ਹਾਂਜੀ ਹਾਂਜੀ, ਸੇਵਾ ਕਰ ਸਕਦੇ ਹੋ। ਸਾਨੂੰ ਮਾਇਆ ਮਾਇਆ ਨਹੀਂ ਚਾਹੀਦੀ, ਸਾਨੂੰ ਪੈਸੇ ਦੀ ਲੋੜ ਨਹੀਂ ਗੀ।
ਹਾਂ, ਸੇਵਾ ਕਰ ਸਕਦੇ, ਮਾਇਆ ਦੀ ਲੋੜ ਨਹੀਂ ਹੈਗੀ ਜੀ।
ਤੁਸੀਂ ਜੇ ਬੂਟੇ ਮੰਨ ਲਓ ਕੋਈ ਕਹਿੰਦਾ ਵੀ ਅਸੀਂ ਦਾਨ ਪੁੰਨ ਕਰਨਾ ਚਾਹੁੰਦੇ ਹਾਂ, ਲੰਗਰ ਲਾਉਣਾ ਚਾਹੁੰਦੇ ਹਾਂ, ਲੰਗਰ 'ਚ ਹਿੱਸਾ ਪਾਉਣਾ ਚਾਹੁੰਦੇ ਹਾਂ, ਲੰਗਰ 'ਚ ਹਿੱਸਾ ਪਾਉਣ ਦਾ ਤਰੀਕਾ ਆਹੀ ਹੈ ਜੀ।
ਹਾਂਜੀ ਹਾਂ ਜੀ,
ਤੁਸੀਂ ਕਿਸੇ ਵੀ ਨਰਸਰੀ ਤੋਂ ਬੂਟੇ ਖਰੀਦ ਵੀ ਸਕਦੇ ਹੋ, ਸਰਕਾਰੀ ਨਰਸਰੀ ਤੋਂ ਬੂਟੇ ਲੈ ਸਕਦੇ ਹੋ, ਉਹ ਸਾਡੇ ਕੋਲ ਪਹੁੰਚਾ ਦਿਓ, ਅਸੀਂ ਵੰਡਣ ਦੀ ਜ਼ਿੰਮੇਵਾਰੀ ਸਾਡੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਭਾਵੇਂ ਆਪ ਲਾ ਕੇ ਆਈਏ। ਸਕੂਲ ਦੇ ਵਿੱਚ ਸਾਡੇ ਤੋਂ ਬੂਟੇ ਮੰਗੇ ਗਏ ਨੇ, ਸਕੂਲ ਦੇ ਵਿੱਚ ਬੂਟੇ ਮੰਗੇ ਗਏ ਨੇ।
ਉਹ ਹੈ ਪਰਲਾ ਪਿਛਲਾ।
ਉਸ ਤੋਂ ਬਾਅਦ ਸੜਕ ਦੇ ਕਿਨਾਰੇ ਕਿਨਾਰੇ ਬੂਟੇ ਮੰਗੇ, ਕਿਉਂਕਿ ਛਾਂ ਵਾਸਤੇ ਇਹ ਬੂਟੇ ਜਿਹੜੇ ਅਸੀਂ ਉਹ ਅਲੱਗ ਰੱਖੇ ਹੋਏ ਨੇ, ਉਹ ਜਿਹੜੇ ਲਾਣੇ ਨੇ।
ਹਾਂਜੀ।
ਉਹ ਬੂਟਾ ਇਹੋ ਜਿਹਾ ਨਾ ਤੁਹਾਨੂੰ ਜਾਨਵਰ ਖਾਂਦਾ ਜੀ ਤੇ ਨਾ ਹੀ ਕੋਈ ਤੋੜਨ ਦਾ ਪਤਾ ਨਹੀਂ, ਪਰ ਜਾਨਵਰ ਨਹੀਂ ਉਹਨੂੰ ਕੋਈ ਖਾਂਦਾ।
ਪਿੱਛੇ ਲੱਗਿਆ ਕੁਝ?
ਉਹਦਾ ਸੇਫਟੀ ਇਹ ਹੈ ਤੇ ਉਹ ਵੱਡਾ ਹੋ ਕੇ ਛਾਂ ਦਾ ਕੰਮ ਦੇਊਗਾ।
ਪਿੱਛੇ ਲੱਗਿਆ ਸ਼ਰਟ ਤੇ ਕੁਝ?
ਉਹ ਬੂਟੇ ਅਸੀਂ ਰੱਖੇ ਹੋਏ ਨੇ ਸਪੈਸ਼ਲ, ਅਸੀਂ ਸੜਕ ਤੇ ਖੁਦ ਲਾ ਕੇ ਆਵਾਂਗੇ।
ਸ਼ਰਟ ਤੇ ਲੱਗਿਆ ਕੁਝ ਪਿੱਛੇ?
ਸਕੂਲ ਦੇ ਵਿੱਚ ਵਾਸਤੇ ਅਸੀਂ 10 ਤੋਂ 15 ਬੂਟੇ ਰੱਖੇ ਹੋਏ ਨੇ ਸਕੂਲਾਂ ਦੇ ਵਿੱਚ ਲਾਉਣ ਵਾਸਤੇ, ਉਹ ਵੀ ਅਸੀਂ ਲਾ ਕੇ ਆਵਾਂਗੇ। ਜੇ ਕਿਸੇ ਨੇ ਹਿੱਸਾ ਪਾਉਣਾ ਤਾਂ ਇਸ ਤਰ੍ਹਾਂ ਹਿੱਸਾ ਪਾ ਸਕਦਾ। ਨੰਬਰ ਸਾਡਾ ਜੀ 9888833024। ਦੁਬਾਰਾ ਇੱਕ ਵਾਰੀ ਨੰਬਰ ਰਿਪੀਟ ਕਰਦਾ ਜੀ, 9888833024।
ਲਾ ਲਾ ਦੋ।
ਇਹ ਦਾਸ ਦਾ ਨੰਬਰ ਹੈ ਜੀ। ਇਸ 'ਤੇ ਤੁਸੀਂ ਚੈਨਲ ਵੀ ਹੈ ਜੀ CC ਸਰਦਾਰ YouTube channel ਜੀ, ਇੰਸਟਾ ਚੈਨਲ ਹੈ ਜੀ CC ਸਰਦਾਰ, ਗੁਰੂ ਕੀ ਸੇਵਾ ਗਰੁੱਪ ਗੱਤਕਾ ਅਖਾੜਾ ਚੈਨਲ ਹੈ ਜੀ ਇੰਸਟਾ ਤੇ ਫੇਸਬੁੱਕ ਗੁਰ ਕੀ ਸੇਵਾ ਗਰੁੱਪ।
ਅੱਛਾ, ਚੈਨਲ ਵੀ ਆਪਣਾ ਦੱਸ ਦਿਓ।
ਉਸ ਤੋਂ ਬਾਅਦ ਜੀ YouTube channel ਵੀ CC ਸਰਦਾਰ ਨਾਮ ਤੇ ਹੈ, ਕੋਈ ਸਪੇਸ ਨਹੀਂ ਵਿੱਚ, CC ਸਰਦਾਰ ਨਾਮ ਤੇ YouTube channel ਵੀ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।
ਤੇ ਵੀਰੇ ਕਰਿਓ ਆਪਣਾ ਵੀਰ ਨੂੰ ਸਪੋਰਟ ਵੀਰ ਵੱਧ ਤੋਂ ਵੱਧ, ਤੇ ਵੀਰ ਦਾ ਚੈਨਲ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਮੈਂਸ਼ਨ ਕਰ ਵਾਹਿਗੁਰੂ।
ਮੈਂਸ਼ਨ ਕਰ ਲਿਓ ਜੀ। ਧੰਨਵਾਦ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਨੂੰ ਸੁੰਗੜੇ ਦਾ।
ਔਰ ਬਾਬਾ ਜੀ ਖਾਲਸਾ
ਵਾਹਿਗੁਰੂ।
ਤੇ
ਫਤਿਹ ਫਤਿਹ। ਬਾਬਾ ਜੀ ਠੀਕ ਹੋ?
ਇਹ ਤੇ ਨੰਬਰ ਪਾ ਦਿਓ, ਨਾਲੇ ਚੈਨਲ ਦਾ ਨਾਮ ਪਾ ਦਿਓ।
ਠੀਕ ਹੈ ਜੀ।
ਚੈਨਲ ਨਾ ਪਾਉਂਦੇ ਲੱਖੇ ਲੱਖਾ ਇੱਕ ਦਿਨ ਉੱਠਾ ਤੇ ਫੋਟੋ ਆ ਰਹੀ ਹੈ,
ਬਾਤ ਕਰ ਦੋ ਲਾਈਵ।
ਕਿੱਥੋਂ ਕਰਨਾ?
ਫੋਟੋ ਆ ਰਹੀ, ਇੱਕ ਦਿਨ।
ਹਾਂ, ਕੋਈ ਨੰਬਰ ਕੀ ਹੈ ਤੇਰਾ?